ਨਹੀਂ ਜੀ, ਖੜਵੇਂ ਫੋਨ ਤੇ ਜਾਂ ਇਦਾਂ ਇਦਾਂ ਬਣਾਉਣੀ? ਮੋਟਰਸਾਈਕਲ ਕਿਹੜਾ ਪਤਾ ਵੀ ਨਹੀਂ ਲੱਗਦਾ ਪਿਆ।
ਇਹ ਹੀਰੋ ਵਾਲਿਆਂ ਦਾ।
ਮੈਂ ਕਿਹਾ ਅੱਗ ਲੱਗੀ ਕਿਵੇਂ ਆ, ਸਾਨੂੰ ਸਮਝ ਨਹੀਂ ਆ ਰਹੀ। ਕੀ ਹਾਲ ਆ? ਮੈਂ ਬੜੀ ਤੇਜ਼ੀ ਨਾਲ ਆਇਆ, ਮੈਂ ਤਾਂ ਹੀ ਮੈਂ ਮੌਕੇ ਦੀ ਵੀਡੀਓ ਬਣਾ ਲਊ।
ਮੈਂ ਬਣਾ
ਇਸ ਹਾਦਸੇ ਨੇ ਹਰ ਇੱਕ ਦੀ ਰੂਹ ਕੰਬਾ ਕੇ ਰੱਖ ਦਿੱਤੀ। ਬਾਈਕ ਸਵਾਰ ਮੁੰਡਿਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਮੱਥਾ ਟੇਕਣ ਦੇ ਲਈ ਆ ਰਹੇ ਸੀ ਦੋ ਬਾਈਕ ਸਵਾਰ, ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਸੜਕ ਦੇ ਉੱਤੇ ਮੋਟਰਸਾਈਕਲ ਪੂਰੀ ਤਰ੍ਹਾਂ ਜਲ ਕੇ ਰਾਖ ਹੋ ਗਿਆ। ਰਾਹਗੀਰ ਜੋ ਆਸ-ਪਾਸ ਲੰਘ ਰਹੇ ਸੀ ਤਾਂ ਹਾਦਸਾ ਦੇਖ ਕੇ ਹਰ ਇੱਕ ਦੀ ਰੂਹ ਕੰਬ ਗਈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੋਟਰਸਾਈਕਲ ਸਵਾਰ ਨੇ ਬੜੀ ਹੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਕਈ ਨੌਜਵਾਨ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਮੋਟਰਸਾਈਕਲ ਸਵਾਰ ਜਿਨ੍ਹਾਂ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਕਿਹਾ ਜਾ ਰਿਹਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਮੱਥਾ ਟੇਕਣ ਦੇ ਲਈ ਆ ਰਹੇ ਸੀ ਕਿ ਖੰਨਾ ਦੇ ਕੋਲ ਕਾਰ ਦੀ ਟੱਕਰ ਹੋਣ ਦੇ ਬਾਅਦ ਬਾਈਕ ਦਾ ਸੰਤੁਲਨ ਵਿਗੜ ਗਿਆ ਤੇ ਉਹ ਡਿੱਗ ਗਏ। ਡਿੱਗਣ ਦੇ ਸਾਰ ਹੀ ਮੋਟਰਸਾਈਕਲ ਨੂੰ ਭਿਆਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦਿਆਂ ਮੋਟਰਸਾਈਕਲ ਬੁਰੀ ਤਰੀਕੇ ਦੇ ਨਾਲ ਜਲ ਕੇ ਰਾਖ ਹੋ ਚੁੱਕਾ ਹੈ। ਕਿਹਾ ਜਾ ਰਿਹਾ ਕਿ ਸਿਰਫ ਇੱਕ ਸਾਲ ਪੁਰਾਣੀ ਹੀ ਇਹ ਮੋਟਰਸਾਈਕਲ ਸੀ। ਯਾਤਰਾ ਤੇ ਘਰੋਂ ਨਿਕਲੇ ਸੀ ਤਾਂ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਕੇ ਮੋਟਰਸਾਈਕਲ ਦਾ ਕੱਖ ਵੀ ਨਹੀਂ ਬਚਿਆ। ਸੋ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਹਾਲ ਕੀ ਬਣਿਆ ਹੋਇਆ ਹੈ।
ਮੇਰਾ ਨਾਮ ਫਤਿਹ ਸਿੰਘ ਭਾਜੀ।
ਪਤਾ ਜੀ ਇਹ ਕਿੱਦਾਂ ਹੋਇਆ ਹਾਦਸਾ?
ਭਾਜੀ ਇਹ ਚਲਦੇ ਚਲਦੇ ਮੋਟਰਸਾਈਕਲ ਨੂੰ ਅੱਗ ਲੱਗ ਗਈ ਜੀ।
ਅੱਛਾ, ਕਿੱਥੋਂ ਆ ਰਹੇ ਸੀਗੇ
ਅਸੀਂ ਭਾਜੀ ਅੰਮ੍ਰਿਤਸਰ ਤੋਂ ਆ ਰਹੇ ਹਾਂ, ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਚੱਲੇ ਭਾਜੀ।
ਤੇ ਕਿੱਥੇ ਚੱਲੇ ਸੀ ਅੱਗੇ? ਤੇ ਚਲਾ ਤੁਸੀਂ ਰਹੇ ਸੀ ਜਾਂ ਕੌਣ?
ਨਹੀਂ, ਉਹ ਮੇਰਾ ਬ੍ਰਦਰ ਹੀ ਚਲਾ ਰਿਹਾ ਸੀ, ਠੀਕ ਹੈ ਜੀ।
ਉਹਨਾਂ ਦਾ ਕੀ ਨਾਮ ਹੈ ਜੀ?
ਉਹਦਾ ਨਾਂ ਸ਼ੁਭਪ੍ਰੀਤ।
ਤੇ ਅੰਮ੍ਰਿਤਸਰੋਂ ਚੱਲੇ ਹੋਏ ਹੋ ਤੁਸੀਂ ਮੋਟਰਸਾਈਕਲ ਦੀ?
ਹਾਂਜੀ, ਅੰਮ੍ਰਿਤਸਰੋਂ ਮੋਟਰਸਾਈਕਲ ਤੇ ਚੱਲੇ ਹਾਂ।
ਦੋ ਜਣੇ ਸੀਗੇ ਕਿੱਥੇ?
ਹਾਂਜੀ, ਦੋ ਜਣੇ ਸੀ ਭਾਜੀ ਮੋਟਰਸਾਈਕਲ ਤੇ, ਬਾਈਕ ਤੇ।
ਠੀਕ ਨੇ ਹੁਣ?
ਭਾਜੀ ਉਹ ਹਸਪੀਟਲ ਖੜੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ ਹੋਈਆਂ।
ਤੇ ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀਗਾ?
ਮੋਟਰਸਾਈਕਲ ਭਾਜੀ ਹੀਰੋ ਵਾਲਿਆਂ ਦਾ ਆ।
ਤੇ ਪਤਾ ਨਹੀਂ ਲੱਗਿਆ ਵੀ ਕਿੱਦਾਂ ਲੱਗੀ ਅੱਗ ਇਹ?
ਭਾਜੀ ਕੱਲ ਮੋਟਰ ਪਵਾ ਕੇ ਲਿਆਏ ਆ, ਉਹ ਮੋਟਰ ਜੀ ਨੇ ਕੱਲ ਚੰਗਿਆੜੇ ਕੱਢੇ ਤੇ ਅੱਗ ਲੱਗ ਗਈ ਆ।
ਹਾਂ, ਕਿੰਨਾ ਕੁ ਪੁਰਾਣਾ ਮੋਟਰਸਾਈਕਲ ਹੈ ਇਹ?
ਮੋਟਰਸਾਈਕਲ ਭਾਜੀ ਸਾਲ ਵੀ ਨਹੀਂ ਹੋਇਆ ਜੀ, ਇੱਕ ਸਾਲ ਵੀ ਨਹੀਂ ਹੋਇਆ।
ਅੱਛਾ, ਕਿਹੜੀ ਕੰਪਨੀ ਦਾ?
ਹੀਰੋ ਵਾਲਿਆਂ ਦਾ ਭਾਜੀ।
ਹੀਰੋ ਵਾਲਿਆਂ ਦਾ।
ਹਾਂਜੀ
ਠੀਕ ਹੈ।
ਹਾਂਜੀ, ਹੀਰੋ ਵਾਲਿਆਂ ਦਾ ਐਕਸਟਰੀਮ। ਹਾਂਜੀ
ਪੂਰੀ ਤਰ੍ਹਾਂ ਹੀ ਅੱਗ ਚੱਲਦੇ ਚੱਲਦੇ ਅੱਗ ਲੱਗੀ ਕਿੱਦਾਂ?
ਹਾਂਜੀ, ਚੱਲਦੇ ਕੱਲ ਮੋਟਰ ਪਵਾ ਕੇ ਲਿਆਏ, ਮੋਟਰ ਨੇ ਚੰਗਿਆੜੇ ਕੱਢੇ, ਅੱਗ ਲੱਗ ਗਈ ਟੰਕੀ 'ਚ।
ਅੱਛਾ,
ਹਾਂਜੀ ਹਾਂਜੀ, ਏਜੰਸੀ ਚੋਂ ਕਰਵਾਇਆ। ਹਾਂਜੀ, ਕੱਲ ਪਵਾ ਕੇ ਲਿਆਏ ਮੋਟਰ, ਸਰਵਿਸ ਵੀ ਕਰਾ ਕੇ ਲਿਆਏ ਪਰਸੋਂ। ਹਾਂਜੀ, ਸਾਰਾ ਕੁਝ ਕਰਾ, ਹਾਂਜੀ ਸਾਰਾ ਕੁਝ ਹੈਗਾ ਭਾਜੀ।
ਮੇਰਾ ਨਾਮ ਸ਼ੁਭਦੀਪ ਸਿੰਘ।
ਸ਼ੁਭਦੀਪ ਜੀ, ਕੀ ਹੋਇਆ ਸੀ ਅੱਜ ਤੁਹਾਡੇ ਨਾਲ?
ਕੋਈ ਨਹੀਂ ਸਰ, ਉਹ ਆ ਰਹੇ ਸੀ ਰਸਤੇ 'ਚ, ਸਰਹੰਦ ਜਾ ਰਹੇ ਸੀ, ਆਉਂਦੇ ਵਕਤ ਉਹ ਐਕਸੀਡੈਂਟ ਹੋ ਗਿਆ, ਗੱਡੀ ਅੱਗੇ ਆ ਗਈ ਇੱਕਦਮ ਸਾਡੇ। ਹਾਂਜੀ, ਉਹ ਗੱਡੀ ਵਾਲਿਆਂ ਨੇ ਥੋੜ੍ਹਾ ਜਿਹਾ ਅੱਗੇ ਆ ਕੇ ਉਹਨਾਂ ਕਰਕੇ ਐਕਸੀਡੈਂਟ ਹੋ ਗਿਆ।
ਤੇ ਤੁਸੀਂ ਮੋਟਰਸਾਈਕਲ ਤੇ ਸੀ?
ਹਾਂਜੀ, ਅਸੀਂ ਬਾਈਕ 'ਤੇ ਸੀ, ਮੋਟਰਸਾਈਕਲ 'ਤੇ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਖਿਲਚੀਆਂ ਤੋਂ ਬਿਆਸ ਲਾਗੋਂ।
ਜਾ ਕਿੱਥੇ ਰਹੇ ਸੀ?
ਜਾਂ ਇੱਧਰ ਸਰਹੰਦ ਰਹੇ ਸੀ।
ਫਤਿਹਗੜ੍ਹ ਸਾਹਿਬ?
ਹਾਂਜੀ।
ਅੱਛਾ, ਕਿ ਇੱਦਾਂ ਮੱਥਾ ਟੇਕਣ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀਗਾ?
ਮੋਟਰਸਾਈਕਲ ਸਰ ਐਕਸਟਰੀਮ ਹੀ ਮੋਟਰਸਾਈਕਲ ਕੰਪਨੀ ਦਾ ਨਹੀਂ ਪਤਾ ਸੀ, ਹੀਰੋ ਕੰਪਨੀ ਦਾ।
ਕਿੰਨਾ ਕੁ ਪੁਰਾਣਾ ਸੀ?
ਕਿੰਨਾ ਪੁਰਾਣਾ ਮੋਟਰਸਾਈਕਲ ਆ?
ਇੱਕ ਸਾਲ ਇਹ ਨਵਾਂ ਹੀ ਲਿਆ ਜੀ।
ਇੰਸ਼ੋਰੈਂਸ ਹੈਗੀ ਇਹਦੀ?
ਇੰਸ਼ੋਰੈਂਸ ਹੈਗੀ ਸਰ।
ਤੇ ਕੋਈ ਰਿਪੇਅਰ ਵਗੈਰਾ ਵੀ ਕਰਾ, ਸਰਵਿਸ ਵਗੈਰਾ ਕਰਾਈ ਇਹਦੀ?
ਹਾਂਜੀ, ਸਰਵਿਸ ਕਰਾ ਕੇ ਆਏ ਹਾਂ ਉੱਥੇ।
ਤੇ ਅੱਗ ਕਿੱਦਾਂ ਲੱਗੀ ਹੈ ਮੋਟਰਸਾਈਕਲ ਨੂੰ?
ਮੋਟਰਸਾਈਕਲ ਸਰ ਉਹ ਥੋੜ੍ਹਾ ਜਿਹਾ ਸਹੀ ਨਹੀਂ ਸੀ, ਵਿੱਚੋਂ ਖਰਾਬੀ ਜਿਹੀ ਕਰਦਾ ਸੀ, ਤਾਂ ਕਰਕੇ ਸਰ ਉਹ ਅੱਗ ਲੱਗ ਗਈ।
ਅੱਛਾ। ਨਹੀਂ, ਰਗੜ ਲੱਗਣ ਨਾਲ ਅੱਗ ਲੱਗੀ ਆ ਜਾਂ ਵੀ ਕਾਰ ਨਾਲ ਜਦੋਂ ਐਕਸੀਡੈਂਟ ਉਦੋਂ ਅੱਗ ਲੱਗੀ?
ਨਹੀਂ ਨਹੀਂ, ਉਦੋਂ ਨਹੀਂ ਲੱਗੀ, ਪਹਿਲਾਂ ਵੀ ਉਹ ਥੋੜ੍ਹਾ ਜਿਹਾ ਮਾਰਦਾ ਸੀ ਪਟਾਕੇ ਜੇ ਵਿੱਚੋਂ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਾਨ ਬਚ ਗਈ ਹੈ? ਜਿਵੇਂ ਜੇ ਮੋਟਰਸਾਈਕਲ ਉੱਪਰ ਤੁਹਾਨੂੰ ਬੈਠੇ ਹੁੰਦੇ ਕਿਤੇ?
ਹਾਂਜੀ ਸਰ, ਸਾਡੀ ਜਾਨ ਬਚ ਗਈ ਹੈ।
ਤੇ ਘਰਦਿਆਂ ਨੂੰ ਫੋਨ ਕਰਤਾ ਤੁਸੀਂ?
ਨਹੀਂ ਸਰ, ਘਰਦਿਆਂ ਨੇ ਨਹੀਂ ਕੀਤਾ।
ਤੇ ਕਿੰਨੇ ਜਣੇ ਸੀ ਤੁਸੀਂ ਲੜਕੇ ਉੱਥੋਂ ਚੱਲੇ ਕਲਸੀਆਂ ਪਿੰਡ ਦੇ?
ਅਸੀਂ ਸਰ ਦੋ ਇਹ ਚਾਰ ਜਣੇ ਸੀ, ਇੱਕ ਮੋਟਰਸਾਈਕਲ ਹੋਰ ਸਾਡਾ।
ਅੱਛਾ, ਉਹ ਅੱਗੇ ਨਿਕਲ ਗਏ ਸੀ ਤੁਹਾਡੇ ਤੋਂ?
ਹਾਂਜੀ।
ਜੰਡਿਆਲਾ ਗੁਰੂ ਤੋਂ?
ਹਾਂਜੀ ਹਾਂਜੀ। ਬਸ।
ਵੀਰ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਮਨਧੀਰ ਸਿੰਘ ਜੀ।
ਤੇ ਇਸੇ ਤੇ ਕੀ ਇੰਸੀਡੈਂਟ ਹੋਇਆ ਸੀ ਜੇ ਦੋ ਬੱਚੇ ਲੈ ਕੇ ਆਏ ਤੇ ਮੁੰਡੇ?
ਇਹ ਸਰ ਇਹਨਾਂ ਦਾ ਬਾਈਕ ਦੇ ਨਾਲ, ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸਰ।
ਹਾਂ,
ਬਾਈਕ ਇਹਨਾਂ ਦੀ ਜਲ ਚੁੱਕੇ ਸਾਰੇ ਟੋਟਲੀ ਜੀ।
ਕਿਹੜੀ ਬਾਈਕ ਸੀ ਇਹਨਾਂ ਕੋਲ?
ਬਾਈਕ ਸਰ ਕੁਛ ਨਹੀਂ ਪਤਾ ਲੱਗਦਾ ਜੀ, ਅੱਗ 'ਚ ਜਮੇ ਖਤਮ ਸੀ।
ਇਹ ਹੋਇਆ ਕਿੱਥੇ ਇੰਸੀਡੈਂਟ, ਕਿੱਥੇ
ਇਹ ਸਰ ਦਹਿੜੂ ਪਿੰਡ ਦੇ ਕੋਲ ਜੀ। ਹਾਂਜੀ ਸਰ।
ਕਿੱਥੇ ਜਾ ਕਿੱਥੇ ਰਹੇ ਸੀ ਇਹ?
ਇਹ ਸਾਰੇ ਹੋਲੇ ਮਹੱਲੇ 'ਤੇ ਜਾ ਰਹੇ ਸੀਗੇ ਜੀ, ਅਨੰਦਪੁਰ ਸਾਹਿਬ ਜੀ ਮੱਥਾ ਟੇਕਣ ਜੀ।
ਕਿੰਨੇ, ਦੋ ਜਣੇ ਸੀ ਇਹ?
ਇਹ ਦੋਏ ਜਾਣੇ ਸੀ ਸਰ, ਬਿਆਸ ਏਰੀਏ ਦੇ ਰਹਿਣ ਵਾਲੇ ਨੇ ਜੀ। ਪਿੰਡ ਇਹ ਦੱਸ ਰਿਹਾ ਕਲਸੀਆਂ ਜੀ ਆਪਣਾ।
ਹਾਂ, ਤੇ ਇੰਸੀਡੈਂਟ ਹੋਇਆ ਕਿੱਦਾਂ ਹੈ?
ਹਾਂਜੀ ਸਰ। ਐਕਸੀਡੈਂਟ ਇਹ ਕਹਿੰਦੇ ਗੱਡੀ ਦੇ ਨਾਲ ਹੋਇਆ ਜੀ, ਪਰ ਗੱਡੀ ਦੇ ਨਾਲ ਜਿਹੜੀ ਨਾ ਐਕਸੀਡੈਂਟ ਹੋਇਆ, ਕਹਿੰਦੇ ਗੱਡੀ ਵਾਲਾ ਰੁਕਿਆ ਨਹੀਂ ਬਿਲਕੁਲ ਵੀ। ਅਤੇ ਉੱਥੇ ਜਿਹੜੇ ਮੁੰਡੇ ਹੋਰ ਖੜ੍ਹੇ ਸੀਗੇ, ਉਹਨਾਂ ਨੇ ਕਾਫੀ ਬੰਦਿਆਂ ਨੂੰ ਰੋਕਿਆ ਵੀ ਇਹਨਾਂ ਨੂੰ ਹੋਸਪਿਟਲ ਪਹੁੰਚਾਇਆ ਜਾਵੇ। ਇਹਨਾਂ ਨੇ 112 'ਤੇ ਵੀ ਕਾਲ ਕੀਤੀ ਸੀਗੀ ਅਤੇ 112 'ਤੇ ਐਂਬੂਲੈਂਸ ਤੱਕ ਪਹੁੰਚੀ ਨਹੀਂ ਸੀਗੀ ਸਰ। ਅਤੇ ਮੈਂ ਪਿੱਛੋਂ ਜਦੋਂ ਆਇਆ ਸੀਗਾ, ਮੈਂ ਦੇਖਿਆ ਵੀ ਬਾਈਕ ਵੀ ਖਤਮ ਹੈ ਇਹਨਾਂ ਦੀ ਅਤੇ ਮੁੰਡੇ ਦੇ ਕੰਡੀਸ਼ਨ ਠੀਕ ਸੀਗੀ ਵੀ ਬਾਈਕ 'ਤੇ ਜਾ ਸਕਦੇ ਆ, ਕੋਈ ਚੱਕਰ ਚੁੱਕਰ। ਇਹਨਾਂ ਨੂੰ ਪੁੱਛਿਆ ਵੀ ਠੀਕ ਆ, ਕਹਿੰਦੇ ਚੱਲਾਂਗੇ ਅਸੀਂ ਮੋਟਰਸਾਈਕਲ 'ਤੇ। ਮੈਂ ਆਪਣੀ ਬਾਈਕ 'ਤੇ ਬਿਠਾਇਆ ਤਾਂ ਮੈਂ ਸਿਵਲ ਹੋਸਪਿਟਲ ਛੱਡਤੇ ਜੀ। ਇਹਨਾਂ ਦਾ ਅੰਦਰ ਹੁਣ ਇਲਾਜ ਚੱਲ ਰਿਹਾ ਮੁੰਡਿਆਂ ਦਾ ਜੀ ਦੋਵਾਂ ਦਾ।
ਤੇ ਸੁਰੱਖਿਆ ਜਿਹੜੀ ਐਸਐਸ ਫੋਰਸ ਨੂੰ ਤੁਸੀਂ ਕਾਲ ਕੀਤੀ ਹੈ ਤੁਸੀਂ 112?
ਸਰ, ਮੈਂ ਕਿਸੇ ਕਾਲ ਨਹੀਂ ਕੀਤੀ ਜੀ, ਕਿਉਂਕਿ ਉਹ ਮੁੰਡੇ ਦੱਸ ਰਹੇ ਸੀ, ਕਹਿੰਦੇ ਅਸੀਂ ਕਾਲ ਕੀਤੀ ਹੈ ਸਾਰਿਆਂ ਨੂੰ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਕਾਲ ਕੀਤੀ ਹੈ, ਜੇ ਤਾਂ 5-10 ਮਿੰਟ 'ਚ ਆਉਂਦੇ ਠੀਕ ਆ। ਮੈਂ 5-10 ਮਿੰਟ ਖੜ੍ਹਿਆ ਵੀ ਉੱਥੇ ਜੀ, ਪਰ ਕੋਈ ਲੱਗਿਆ ਨਹੀਂ ਮੈਨੂੰ ਵੀ ਕੋਈ ਆਊਗਾ। ਫਿਰ ਮੈਂ ਬਾਈਕ 'ਤੇ ਬਿਠਾਏ ਅਤੇ ਮੈਂ ਲੈ ਆਇਆ ਜੀ ਹੋਸਪਿਟਲ। ਹਾਂਜੀ ਸਰ।
ਤੁਹਾਨੂੰ ਕੀ ਲੱਗਦਾ ਜਿਹੜਾ ਐਕਸੀਡੈਂਟ ਜਿਹਨਾਂ ਦਾ ਹੋਇਆ, ਕਾਰ ਦੇ ਨਾਲ ਹੀ ਹੋਇਆ?
ਇਹ ਮੁੰਡੇ ਖੁਦ ਦੱਸ ਰਹੇ ਅਤੇ ਉਹ ਜਿਹੜੇ ਉੱਥੇ ਹੋਰ ਖੜ੍ਹੇ ਸੀ ਉਹ ਵੀ ਦੱਸ ਰਹੇ, ਕਹਿੰਦੇ ਗੱਡੀ ਵਾਲੇ ਨਾਲ ਹੀ ਹੋਇਆ ਐਕਸੀਡੈਂਟ।
ਅੱਗ ਦਾ ਨਹੀਂ ਪਤਾ ਲੱਗਿਆ ਕਾਰ ਦੇ ਵਿੱਚ?
ਅੱਗ ਦਾ ਨਹੀਂ ਪਤਾ ਲੱਗਿਆ। ਅੱਗ ਦਾ ਤਾਂ ਇਹ ਮੁੰਡੇ ਕਹਿ ਰਹੇ ਵੀ ਘਿਸਣ ਦੇ ਨਾਲ ਵੀ ਬਾਈਕ ਘਿਸੜੀ ਹੈ ਜੀ, ਉਹਦੇ ਕਰਕੇ ਅੱਗ ਲੱਗ ਗਈ ਜੀ।
ਤੇ ਮੋਟਰਸਾਈਕਲ ਪੂਰੀ ਤਰ੍ਹਾਂ ਫੁੱਕ ਚੁੱਕਾ?
ਪੂਰੀ ਤਰ੍ਹਾਂ ਹੀ ਖਤਮ ਹੈ ਜੀ ਮੋਟਰਸਾਈਕਲ।
ਹੈ ਹੀ ਨਹੀਂ, ਕੋਈ ਚਾਂਸ ਹੀ ਨਹੀਂ ਗਾ ਵੀ ਮੋਟਰਸਾਈਕਲ ਕੋਈ ਪਛਾਣਿਆ ਨਹੀਂ ਜਾ ਸਕਦਾ ਜੀ ਕਿਹੜੀ ਬਾਈਕ ਸੀਗੀ ਜੀ। ਹਾਂਜੀ, ਪਿੰਜਰਾ ਰਹਿ ਗਿਆ ਜੀ ਉਹਦਾ ਇਕੱਲਾ।
ਤਾਂ ਤੁਹਾਨੂੰ ਲੱਗਦਾ ਹੈ ਕਿ ਜੇ ਬਾਈ ਦਵੇ ਮੋਟਰਸਾਈਕਲ ਅੱਗ ਦੇ ਹੁੰਦੇ ਇਹਨਾਂ?
ਸਰ, ਜੇ ਬਹੁਤ ਬਹੁਤ ਵੱਡਾ ਨੁਕਸਾਨ ਤੋਂ ਬਚ ਗਏ ਜੀ, ਇਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਸਕਦਾ ਸੀਗਾ ਸਰ, ਜਿਹੜੇ ਹਿਸਾਬ ਨਾਲ ਅੱਗ ਲੱਗੀ ਸੀ ਬਾਈਕ ਨੂੰ ਸਰ।
ਤੇ ਹੁਣ ਘਰਦਿਆਂ ਨੇ ਇਹਨਾਂ ਨੂੰ ਫੋਨ ਕਰਤਾ ਇਹਨਾਂ ਦੇ?
ਹੁਣ ਇਹਨਾਂ ਦੇ ਸਰ, ਇਹਨਾਂ ਦੇ ਇੱਕ ਫਰੈਂਡ ਨੂੰ ਕਾਲ ਕੀਤੀ ਹੋਈ ਹੈ, ਉਹਦੇ ਫਰੈਂਡ ਨੂੰ ਲੋਕੇਸ਼ਨ ਸੈਂਡ ਕੀਤੀ ਹੋਈ ਆ, ਦੱਸਿਆ ਵੀ ਸਿਵਲ ਹਸਪੀਟਲ ਖੰਨਾ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਉਹ ਕਹਿ ਰਹੇ ਵੀ ਮੈਂ 10 ਮਿੰਟ, 10 ਜਾਂ 15 ਮਿੰਟ 'ਚ ਆ ਰਹੂੰਗਾ, ਫਤਿਹਗੜ੍ਹ ਸਾਹਿਬ ਸੀਗੇ ਜੀ ਉਹ। ਹਾਂਜੀ ਸਰ।
ਤੁਸੀਂ ਸਾਨੇ ਨਾਤੇ ਇਹਨਾਂ ਦਾ ਆਪਣਾ ਫਰਜ਼ ਕੀਤਾ।
ਜੋ ਮੇਰਾ ਫਰਜ਼ ਬਣਦਾ ਸਰ, ਮੈਂ ਉਸ ਹਿਸਾਬ ਨਾਲ ਇਹਨਾਂ ਨੂੰ ਉੱਥੇ ਹਸਪੀਟਲ ਪਹੁੰਚਾ ਤਾ ਜੀ।
ਸਰ, ਇੱਕ ਮੋਟਰਸਾਈਕਲ ਦਾ ਹਾਦਸਾ ਹੋਇਆ ਸਰ, ਕੀ ਹਾਦਸਾ ਹੋਇਆ ਜੀ?
ਇਹ ਅੰਮ੍ਰਿਤਸਰ ਤੋਂ ਮੱਥਾ ਟੇਕਣ ਲਈ ਆ ਰਹੇ ਸੀਗੇ ਗੁਰਦੁਆਰਾ ਫਤਿਹਗੜ੍ਹ ਸਾਹਿਬ। ਆਉਂਦੇ ਆਉਂਦੇ ਮੋਟਰਸਾਈਕਲ ਨੂੰ ਅੱਗ ਲੱਗ ਗਈ ਤੇ ਮੋਟਰਸਾਈਕਲ ਚਾਲਕ ਸੀਗਾ ਜਿਹੜਾ, ਉਹ ਡਿੱਗ ਪਿਆ, ਉਹਦੇ ਸੱਟਾਂ ਲੱਗੀਆਂ ਨੇ, ਉਹਨੂੰ ਦਾਖਲ ਕਰਾ ਦਿੱਤਾ ਗਿਆ। ਮੋਟਰਸਾਈਕਲ ਆ ਜਿਹੜਾ ਸੜ ਗਿਆ।
ਠੀਕ ਨੇ ਬੰਦੇ, ਠੀਕ ਨੇ ਜੀ?
ਹਾਂ, ਬੰਦਿਆਂ ਦੇ ਮਾਮੂਲੀ ਸੱਟਾਂ ਨੇ, ਉੱਦਾਂ ਠੀਕ ਠਾਕ।